ਪੰਜਾਬ ਇਸ ਸਮੇਂ ਪਾਣੀ ਦੇ ਪੱਖ ਤੋਂ ਦੋਹਰੀ ਸਮੱਸਿਆ ਦਾ ਸਾਹਮਣਾ ਕਰ ਰਿਹਾ ਹੈ। ਡੰਡੀ। ਇੱਕ ਪਾਸੇ ਧਰਤੀ ਹੇਠਲੇ ਪਾਣੀ ਦਾ ਪੱਧਰ ਨੀਵਾਂ ਹੁੰਦਾ ਜਾ ਰਿਹਾ ਹੈ। ਦੂਜੀ ਸਮੱਸਿਆ ਇਹ ਹੈ ਕਿ ਧਰਤੀ ਹੇਠਾਂ ਤੋਂ ਜੋ ਪਾਣੀ ਕੱਢਿਆ ਵੀ ਜਾ ਰਿਹਾ ਹੈ, ਉਹ ਜ਼ਹਿਰੀਲੇ ਰਸਾਇਣਾਂ ਅਤੇ ਹਾਨੀਕਾਰਕ ਧਾਤਾਂ ਨਾਲ ਯੁਕਤ ਹੈ। ਡੰਡੀ। ਪੰਜਾਬ ਦੀ ਧਰਤੀ ਹੇਠਲੇ ਪਾਣੀ ਵਿੱਚ ਯੂਰੇਨੀਅਮ ਅਤੇ ਕਲੋਰਾਈਡ ਦੀ ਮਾਤਰਾ ਵੱਧਦੇ ਜਾਣ ਨਾਲ ਸੂਬੇ ਦੇ ਸੁਚੇਤ ਲੋਕਾਂ ਦੀ ਚਿੰਤਾ ਵਧ ਰਹੀ ਹੈ। ਡੰਡੀ। ਯੂਰੇਨੀਅਮ ਦੀ ਜ਼ਿਆਦਾ ਮਾਤਰਾ ਪਾਏ ਜਾਣ ਨਾਲ ਸਿਹਤ ਸੰਬੰਧੀ ਅਨੇਕਾਂ ਮੁਸ਼ਕਲਾਂ ਪੈਦਾ ਹੁੰਦੀਆਂ ਹਨ। ਡੰਡੀ। ਪਾਣੀ ਵਿੱਚ ਕਲੋਰਾਈਡ ਦੀ ਮਾਤਰਾ ਵਧਣ ਨਾਲ ਮਨੁੱਖੀ ਸਰੀਰ ਦੀਆਂ ਹੱਡੀਆਂ ਅਤੇ ਦੰਦ ਕਮਜ਼ੋਰ ਹੋਣ ਲੱਗਦੇ ਹਨ। ਡੰਡੀ। ਇਸ ਨਾਲ ਮਨੁੱਖ ਚੱਲਣ ਫਿਰਨ ਵਿੱਚ ਵੀ ਅਸਹਿਜ ਹੋ ਜਾਂਦਾ ਹੈ। ਦੰਦਾਂ ਦੇ ਖੁਰਨ ਨਾਲ ਸਰੀਰ ਵਿੱਚ ਬਦਹਜ਼ਮੀ ਦੀ ਸਮੱਸਿਆ ਪੈਦਾ ਹੋਣ ਲੱਗਦੀ ਹੈ, ਜੋ ਕਈ ਰੋਗਾਂ ਦਾ ਕਾਰਨ ਬਣਦੀ ਹੈ। ਉੱਥੇ ਪਾਣੀ ਵਿੱਚ ਯੂਰੇਨੀਅਮ ਦੀ ਮਾਤਰਾ ਇੱਕ ਹੱਦ ਤੋਂ ਜ਼ਿਆਦਾ ਹੋ ਜਾਣ ਨਾਲ ਮਨੁੱਖ ਦੇ ਸਰੀਰ ਵਿੱਚ ਕੈਂਸਰ ਵਰਗੇ ਅਨੇਕ ਨਾਮੁਰਾਦ ਰੋਗ ਵੀ ਪਨਪਣ ਲੱਗਦੇ ਹਨ। ਡੰਡੀ। ਅਜਿਹੇ ਪਾਣੀ ਕਾਰਨ ਮਨੁੱਖ ਦੇ ਸਰੀਰ ਵਿੱਚ ਚਮੜੀ ਰੋਗ ਪੈਦਾ ਹੋਣ ਦਾ ਖ਼ਤਰਾ ਵੀ ਵੱਧ ਜਾਂਦਾ ਹੈ ਅਤੇ ਦੰਦਾਂ ਉੱਤੇ ਸਫੇਦ ਨਿਸ਼ਾਨ ਬਣਨ ਲੱਗਦੇ ਹਨ। ਡੰਡੀ। ਬੱਚੇ ਇਸ ਰੋਗ ਦਾ ਛੇਤੀ ਨਾਲ ਸ਼ਿਕਾਰ ਹੁੰਦੇ ਹਨ ਅਤੇ ਉਹਨਾਂ ਦੇ ਦੰਦ ਛੋਟੀ ਉਮਰ ਵਿੱਚ ਹੀ ਝੜਨ ਵੀ ਲੱਗ ਪੈਂਦੇ ਹਨ। ਡੰਡੀ। ਪੰਜਾਬ ਦੇ ਪਾਣੀ ਵਿੱਚ ਯੂਰੇਨੀਅਮ ਅਤੇ ਕਲੋਰਾਈਡ ਵੱਧਦੇ ਜਾਣ ਦੀ ਸਮੱਸਿਆ ਕੋਈ ਨਵੀਂ ਨਹੀਂ ਹੈ, ਨਾ ਹੀ ਇਸ ਪਾਣੀ ਦੇ ਜ਼ਹਿਰੀਲੇ ਹੋਣ ਦੀ ਚਿੰਤਾ ਕੋਈ ਪਹਿਲੀ ਵਾਰ ਪ੍ਰਗਟ ਕੀਤੀ ਜਾ ਰਹੀ ਹੈ। ਡੰਡੀ। ਮਾਹਿਰਾਂ ਅਨੁਸਾਰ ਪੰਜਾਬ ਵਿੱਚ ਧਰਤੀ ਹੇਠੋਂ ਪਾਣੀ ਇੰਨੀ ਜ਼ਿਆਦਾ ਮਾਤਰਾ ਵਿੱਚ ਕੱਢਿਆ ਜਾ ਰਿਹਾ ਹੈ ਕਿ ਉਸ ਕਾਰਨ ਧਰਤੀ ਹੇਠਲੇ ਪਾਣੀ ਦਾ ਪੱਧਰ ਬੇਹੱਦ ਹੇਠਾਂ ਚਲੇ ਚਲੇ ਗਿਆ ਹੈ। ਡੰਡੀ।
ਨਵੀਂ ਖੋਜ ਮੁਤਾਬਿਕ ਧਰਤੀ ਹੇਠਲਾ ਗਹਿਰਾ ਪਾਣੀ ਵੀ ਅਨੇਕਾਂ ਹਾਨੀਕਾਰਕ ਧਾਤਾਂ ਨਾਲ ਨਿਯੁਕਤ ਹੈ। ਡੰਡੀ। ਸੂਬੇ ਵਿੱਚ ਖੇਤੀ ਲਈ ਬਿਜਲੀ ਪਾਣੀ ਮੁਫ਼ਤ ਹੋਣ ਕਾਰਨ ਵੀ ਧਰਤੀ ਹੇਠੋਂ ਅਣਗਹਿਲੀ ਨਾਲ ਵਧੇਰੇ ਪਾਣੀ ਕੱਢਿਆ ਜਾ ਰਿਹਾ ਹੈ। ਡੰਡੀ। ਅੱਜ ਸੂਬੇ ਦੇ ਲਗਭਗ ਚੌਦਾਂ ਜ਼ਿਲ੍ਹਿਆਂ ਵਿੱਚ ਧਰਤੀ ਹੇਠਲੇ ਪਾਣੀ ਦਾ ਪੱਧਰ ਕਾਫ਼ੀ ਹੇਠਾਂ ਜਾ ਚੁੱਕਿਆ ਹੈ। ਡੰਡੀ। ਸ਼ਹਿਰਾਂ ਅਤੇ ਕਸਬਿਆਂ ਵਿੱਚ ਵੀ ਸਨਅਤਾਂ ਅਤੇ ਹੋਰ ਕੰਮਾਂ ਲਈ ਪਾਣੀ ਦੀ ਬੇਹਿਸਾਬੀ ਵਰਤੋਂ ਹੋ ਰਹੀ ਹੈ। ਡੰਡੀ। ਪਾਣੀ ਦੀ ਕਮੀ ਦਾ ਸੰਕਟ ਲਗਾਤਾਰ ਡੂੰਘਾ ਹੁੰਦਾ ਜਾ ਰਿਹਾ ਹੈ। ਡੰਡੀ। ਪੰਜਾਬ ਦੀ ਧਰਤੀ ਹੇਠਲੇ ਪਾਣੀ ਦੀ ਇਸ ਸਮੱਸਿਆ ਸੰਬੰਧੀ ਰਿਪੋਰਟਾਂ ਨੂੰ ਪਿਛਲੇ ਦਿਨੀਂ ਰਾਜ ਸਭਾ ਵਿੱਚ ਉਠਾਇਆ ਗਿਆ ਸੀ। ਡੰਡੀ। ਇਸ ਰਿਪੋਰਟ ਅਨੁਸਾਰ ਸੂਬੇ ਦੇ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਬਠਿੰਡਾ, ਫਿਰੋਜ਼ਪੁਰ, ਫਤਿਹਗੜ੍ਹ ਸਾਹਿਬ, ਫਰੀਦਕੋਟ, ਫਾਜ਼ਿਲਕਾ, ਮਾਨਸਾ, ਮੋਗਾ, ਸ੍ਰੀ ਮੁਕਤਸਰ ਸਾਹਿਬ, ਨਵਾਂਸ਼ਹਿਰ, ਪਟਿਆਲਾ, ਸੰਗਰੂਰ, ਮੋਹਾਲੀ ਅਤੇ ਪਟਿਆਲਾ ਪਾਣੀ ਦੀ ਇਸ ਸਮੱਸਿਆ ਨਾਲ ਬੇਹੱਦ ਪ੍ਰਭਾਵਿਤ ਐਲਾਨੇ ਗਏ ਹਨ। ਡੰਡੀ। ਧਰਤੀ ਹੇਠਲੇ ਪਾਣੀ ਦੇ ਡਿੱਗਦੇ ਪੱਧਰ ਦੇ ਨਾਲ-ਨਾਲ ਪਾਣੀ ਦੇ ਵਿਸ਼ੈਲੇ ਹੋਣ ਦਾ ਮੁੱਦਾ ਵੀ ਗੰਭੀਰ ਹੋ ਚੁੱਕਾ ਹੈ।